ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਟਾਈਮ ਅਸੀਂ lachkani ਪਿੰਡ apna farz sewa society ਤੋਂ ਵੀਡੀਓ ਸਾਂਝੀ ਕਰ ਰਹੇ ਹਾਂ ਜੀ। ਸਾਡੇ ਆਲੇ ਦੁਆਲੇ ਇਹ ਸੰਗਤ ਆ ਜੀ, ਸੰਗਤ ਇੱਕ ਵੀਰ ਨੂੰ ਲੈ ਕੇ ਸਾਡੇ ਕੋਲੇ ਪਹੁੰਚੇ ਨੇ ਜੀ। ਇਸ ਵੀਰ ਦੀ ਬੜੀ ਦੁੱਖ ਭਰੀ ਸਟੋਰੀ ਤੁਹਾਨੂੰ ਦੱਸਣ ਲੱਗੇ ਹਾਂ ਜੀ। ਸਾਡਾ ਇਸ ਵੀਡੀਓ ਦਾ ਮਕਸਦ ਇਹ ਆ, ਤੁਹਾਨੂੰ ਅਵੇਅਰ ਕਰ ਸਕੀਏ, ਤੁਹਾਡੇ ਆਲੇ ਦੁਆਲੇ ਬਹੁਤ ਐਸੇ ਵੀਰ ਨੇ ਜਿਨ੍ਹਾਂ ਨੂੰ ਅਸਲ ਲੋੜ ਅੱਜ ਸਾਡੇ ਇਨਸਾਨਾਂ ਦੀ, ਉਹਨਾਂ ਨੂੰ ਲੋੜ ਆ ਤੁਹਾਡੇ ਪਿਆਰ ਮੁਹੱਬਤ ਦੀ, ਰਹਿਮਦਿਲੀ ਦੀ ਲੋੜ ਆ। ਇਸ ਕਰਕੇ ਸਾਡੇ ਕੋਲੇ ਵੀਰ ਆ, ਕੀ ਨਾਮ ਆ ਜੀ ਵੀਰ ਦਾ? ਲਾਡੀ ਵੀਰ ਆ, ਜਰਨੈਲ ਸਿੰਘ ਲਾਡੀ। ਕਿਹੜਾ ਪਿੰਡ ਆ ਜੀ? ਲਾਡ ਬੰਜਾਰਾ, ਸੰਗਰੂਰ ਜ਼ਿਲ੍ਹਾ ਹੈ ਨਾ ਜੀ? ਸੰਗਰੂਰ ਜ਼ਿਲ੍ਹੇ ਦਾ ਲਾਡ ਬੰਜਾਰਾ ਪਿੰਡ ਆ ਜੀ। ਇਹ ਵੀਰ ਸਾਡਾ ਇਹ ਕੰਮ ਕੀ ਕਰਦਾ ਸੀ ਜੀ ਵੀਰ?
ਇਹ ਖੇਤੀਬਾੜੀ ਕਰਦੇ ਸੀ।
ਓਕੇ ਜੀ।
ਹਾਂਜੀ, ਪੜ੍ਹਾਈ ਵਧੀਆ ਪੜ੍ਹਿਆ ਹੋਇਆ ਮੁੰਡਾ ਜੀ।
ਪੜ੍ਹਾਈ ਕਿੰਨੀ ਕੀਤੀ ਜੀ? ਅੱਛਾ ਅੱਛਾ ਜੀ,
ਹਾਂਜੀ ਹਾਂਜੀ।
ਪਿੰਡ ਖੇਤੀ ਕਰਦਾ ਸੀ ਜੀ, ਬਹੁਤ ਨੌਲੇਜ ਸੀ ਇਹਨੂੰ ਖੇਤੀ ਬਾਰੇ, ਵਧੀਆ ਪੜ੍ਹਿਆ ਹੋਇਆ ਸੀ।
ਅੱਛਾ ਜੀ, ਅੱਛਾ ਜੀ, ਅੰਮ੍ਰਿਤਧਾਰੀ।
ਸਿੱਖ ਸਰਦਾਰ ਮੁੰਡਾ ਸੀ। ਹਾਂਜੀ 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 ਹਾਂਜੀ।
ਵਾਹਿਗੁਰੂ ਵਾਹਿਗੁਰੂ। ਜਰਨੈਲ ਵੀਰੇ, ਕੀ ਹਾਲ ਨੇ ਤੇਰੇ? ਹੈਲੋ ਤਾਂ ਕਰ ਲੈ ਵੀਰੇ, ਹੈਲੋ ਤਾਂ ਕਰ ਲੈ ਯਾਰ ਵੀਰੇ, ਜਰਨੈਲ ਕਰ ਲੈ ਯਾਰ ਵੀਰੇ, ਆੜੀਆਂ ਮੈਂ ਤੇਰਾ ਵੀਰੇ। ਹੋ ਜਰਨੈਲ, ਕਿੰਨਾ ਸੋਹਣਾ ਨਾਮ ਆ ਜਰਨੈਲ ਸਿੰਘ, ਕੌਮਾਂ ਦਾ ਜਰਨੈਲ। ਔਰ ਇਹ ਵੀਰ ਕਈ ਸਾਲਾਂ ਤੋਂ ਜਿਹੜਾ ਪਾਤੜਾਂ ਔਰ ਆਲੇ ਦੁਆਲੇ ਦੇ ਏਰੀਆ ਦੇ ਵਿੱਚ ਬਹੁਤ ਨੌਜਵਾਨ ਵੀਰ ਭਰਾ, ਭੈਣ ਭਰਾ ਸਾਰੇ ਜਾਣਦੇ ਹੋਣਗੇ, ਦੇਖਦੇ ਹੋਣਗੇ। ਇਹ ਵੀਰ ਪ੍ਰੋਬਲਮ ਦੇ ਵਿੱਚ ਮੈਂਟਲੀ ਪਰੇਸ਼ਾਨ ਹੋ ਕੇ ਸੜਕਾਂ ਤੇ ਘੁੰਮ ਰਿਹਾ ਸੀਗਾ ਜੀ। ਔਰ ਇਹਨਾਂ ਵੀਰਾਂ ਨੇ ਇਹਨਾਂ ਨੂੰ ਅੱਜ ਉਰੇ ਤੱਕ ਪਹੁੰਚ ਕੀਤੀ ਹੈ lachkani ਪਿੰਡ ਦੇ ਵਿੱਚ। ਸਾਡਾ ਫਰਜ਼ ਬਣਦਾ ਵੀ ਅਸੀਂ ਇੱਦਾਂ ਦੇ ਵੀਰਾਂ ਲਈ ਕੁਝ ਕਰ ਸਕੀਏ, ਗੁਰੂ ਮਹਾਰਾਜ ਸਾਨੂੰ ਤਾਕਤ ਦੇਣ। ਤੇ ਤੁਹਾਨੂੰ ਦੱਸਦੇ ਹਾਂ ਵੀ ਇਸ ਵੀਰ ਦੇ ਜ਼ਿੰਦਗੀ 'ਚ ਹੋਇਆ ਕੀ, ਤੇ ਸਾਡਾ ਇਸ ਵੀਡੀਓ ਦਾ ਮਕਸਦ ਆ, ਤੁਸੀਂ ਸ਼ੇਅਰ ਕਰਿਓ ਵੀਡੀਓ ਨੂੰ। ਤੁਹਾਡੇ ਆਲੇ ਦੁਆਲੇ ਬਹੁਤ ਐਸੇ ਵੀਰ ਨੇ ਜਰਨੈਲ ਸਿੰਘ ਵਰਗੇ, ਜਿਹੜੇ ਨਰਕ ਕੱਟ ਰਹੇ ਨੇ ਸੜਕਾਂ ਤੇ, ਜਿਨ੍ਹਾਂ ਦੇ ਕੋਲੇ ਨਾ ਮਾਂ, ਨਾ ਬਾਪ, ਨਾ ਭਾਈ, ਨਾ ਭੈਣ, ਨਾ ਕੋਈ ਉਸੇ ਰਿਸ਼ਤੇ, ਜਿਹੜੇ ਰਿਸ਼ਤੇ ਜਦੋਂ ਜਰਨੈਲ ਦਾ ਜਨਮ ਹੋਇਆ ਹੋਊਗਾ ਤਾਂ ਬੜੇ ਹੀ ਰਿਸ਼ਤੇਦਾਰ ਭੈਣ ਭਰਾ ਬਹੁਤ ਆ ਜਾਂਦੇ ਹੁੰਦੇ ਨੇ। ਪਰ ਕਿਤੇ ਕਿਤੇ ਕੀ ਹੈ, ਜਿੱਥੇ ਲੋੜ ਪੈਂਦੀ ਆ ਇਦਾਂ ਦੇ ਵੀਰ ਇਨਸਾਨੀਅਤ ਲਈ ਖੜ੍ਹਦੇ ਨੇ, ਕੋਈ ਰਿਸ਼ਤੇਦਾਰ ਵੀ ਹੋ ਸਕਦਾ। ਪਰ ਅੱਜ ਦਾ ਸਮਾਂ ਐਸਾ ਬਣ ਚੁੱਕਿਆ ਜੀ, ਅਸੀਂ ਰਿਸ਼ਤਿਆਂ ਤੋਂ ਭੱਜਦੇ ਜਾ ਰਹੇ ਹਾਂ। ਹਰੇਕ ਇਨਸਾਨ ਕਹਿੰਦਾ ਇਹ ਮੇਰਾ ਕੁਝ ਨਹੀਂ ਲੱਗਦਾ ਜੀ, ਹਰੇਕ ਇਨਸਾਨ ਕਹਿੰਦਾ ਨਾ ਜੀ ਮੈਂ ਇਹਦਾ ਕੁਝ ਨਹੀਂ ਲੱਗਦਾ, ਕਿਉਂਕਿ ਅਸੀਂ ਇੱਥੇ ਦੇਖਦੇ ਹਾਂ ਸਵਾ ਸੌ ਤੋਂ ਪਲੱਸ ਆਪਣਾ ਪਰਿਵਾਰਕ ਮੈਂਬਰ ਹੋ ਚੁੱਕੇ ਆ ਜੀ, ਜਿਨ੍ਹਾਂ ਦੇ ਰਿਸ਼ਤੇਦਾਰ ਭੈਣ ਭਰਾ ਸੰਗੀ ਸਾਥੀ ਕੋਈ ਮਿਲਣ ਲਈ ਨਹੀਂ ਆਉਂਦਾ ਜੀ। ਐਸਾ ਸਮਾਂ ਸਾਡੇ ਪੰਜਾਬ ਤੇ ਬਣ ਗਿਆ। ਪਰ ਤੁਸੀਂ ਇਸ ਵੀਡੀਓ ਤੋਂ ਸਾਰੇ ਭੈਣ ਭਰਾਵਾਂ ਨੇ ਅਰਦਾਸ ਕਰਨੀ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ, ਤੇ ਅਸੀਂ ਸਿੱਖਣਾ ਗੁਰੂ ਮਹਾਰਾਜ ਦੇ ਅੱਗੇ ਇਹੀ ਅਰਦਾਸ ਆ ਸਾਡੀ, ਮਹਾਰਾਜ ਸਾਨੂੰ ਸਿਖਾਉਣ ਕੁਛ ਤੇ ਅਸੀਂ ਇਨਸਾਨੀਅਤ ਲਈ ਜਾਗ ਸਕੀਏ, ਕੁਛ ਕਰ ਸਕੀਏ। ਸਾਡੇ ਬੜੇ ਭੈਣ ਭਰਾ ਸੜਕਾਂ ਤੇ ਤੁਰੇ ਫਿਰਦੇ ਨੇ, ਜਿਹੜੇ ਆਪਣੀ ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਨਰਕ ਕੱਟਦੇ ਨੇ, ਉਹਨਾਂ ਲਈ ਕੁਛ ਕਰ ਸਕੀਏ। ਸਾਨੂੰ ਗੁਰੂ ਮਹਾਰਾਜ ਸਾਡੇ ਦਿਮਾਗ ਨੂੰ ਹੋਰ ਖੋਲ੍ਹ ਸਕਣ ਵੀ ਆਪਾਂ ਉਹਨਾਂ ਲਈ ਕੁਛ ਕਰ ਸਕੀਏ ਜੀ। ਵੀਰੇ, ਕੀ ਪ੍ਰੋਬਲਮ ਆਈ, ਬਿਮਾਰ ਕਿੱਦਾਂ ਹੋਇਆ ਜੀ?
ਦਰਅਸਲ ਵੀਰ ਜੀ ਇਹ ਨਾ
ਹਰਿਆਣੇ ਚੋਂ ਆਏ ਸੀ, ਜ਼ਮੀਨ ਵੇਚ ਕੇ ਦੋ ਹਜ਼ਾਰ ਤਿੰਨ ਦੇ ਤਿੰਨ ਚ ਆਏ ਸੀ।
ਠੀਕ ਹੈ ਵੀਰੇ ਜੀ। ਵੀਰੇ ਅੱਛਾ ਜੀ ਵੀਰੇ,
ਤੇ ਇਹਨਾਂ ਦਾ ਇੱਕ ਬ੍ਰਦਰ ਸੀ, ਇਹ ਤੋਂ ਵੱਡਾ ਸੀ, ਇੱਕ ਪਿੱਛੇ ਐਕਸਪਾਇਰ ਹੋ ਗਿਆ ਸੀ।
ਜੀ ਵੀਰੇ,
ਤੇ ਉਹ ਜਦੋਂ ਇਹ ਪਿੰਡ ਆਏ ਨੇ, ਇੱਥੇ ਬੜਾ ਸੋਹਣਾ ਇਹਨਾਂ ਨੇ ਕੰਮ ਕੀਤਾ, ਜ਼ਮੀਨ ਵੀ ਲਈ ਇਹਨਾਂ ਨੇ ਆ ਕੇ, ਤੇ ਜ਼ਮੀਨ ਲੈ ਕੇ ਇਹਨਾਂ ਨੇ ਖੇਤੀ ਵੀ ਪਿੰਡ ਬੜੀ ਕੀਤੀ ਹੈ ਜੀ, ਵੀਹ ਵੀਹ ਤੀਹ ਤੀਹ ਕਿੱਲੇ ਲੈ ਕੇ।
ਜੀ ਵੀਰੇ, ਜੀ ਵੀਰੇ।
ਉਸ ਤੋਂ ਬਾਅਦ ਵੀਰ ਜੀ ਇਹਦਾ ਜਿਹੜਾ ਵੀਰ ਸੀ, ਉਹਨੇ ਥੋੜ੍ਹਾ ਜਿਹਾ ਜਦੋਂ ਜ਼ਮੀਨ ਵੇਚਤੀ, ਕੋ ਨਸ਼ਾ ਲੱਗ ਗਿਆ ਕਰਨ।
ਜੀ ਵੀਰੇ,
ਕੁਛ ਜਿਹੜੀ ਜ਼ਮੀਨ ਵੇਚਤੀ, ਕੁਛ ਪੈਸਾ ਸੀ ਉਹ ਵੀ ਉਹ ਆਪਣਾ ਉਹਨੇ ਉਰਾਂ ਪਰਾਂ ਕਰਤਾ ਨਸ਼ੇ ਦੇ ਥਰੂ।
ਜੀ ਵੀਰੇ, ਹਾਂਜੀ
ਇਹ ਵੀਰ ਖੇਤੀ ਕਰਦਾ ਸੀ, ਸਾਰਾ ਕੰਮ ਘਰੇ ਕਰਦਾ ਸੀ। ਇਹ ਫਿਰ ਡਿਪਰੈਸ਼ਨ 'ਚ ਚਲਾ ਗਿਆ, ਮਤਲਬ ਜੇ ਟੈਨਸ਼ਨ ਹੋ ਗਈ ਵੀ ਹੁਣ ਮੈਂ ਇਕੱਲਾ ਕੀ ਕਰਾਂਗਾ।
ਜੀ ਵੀਰੇ,
ਮਾਂ ਪਿਓ ਵੀ ਇੱਥੇ ਹੀ ਸਾਡੇ ਲਾਡਵਣਜਾਰੇ ਆ ਕੇ ਪੂਰੇ ਹੋਏ ਸਨ ਤੇ ਉਹ ਮਰ ਗਿਆ ਜੀ, ਪੂਰੇ ਹੋ ਗਿਆ ਇਹਦਾ ਵੀਰ ਜਿਹੜਾ ਜਿਹਨੇ ਸਾਰਾ ਮਤਲਬ ਇਹਦੇ ਨਾਲ ਵਿਚਾਰੇ ਨਾਲ ਕੀਤਾ।
ਜੀ ਵੀਰੇ, ਠੀਕ ਹੈ ਵੀਰੇ,
ਉਸ ਤੋਂ ਬਾਅਦ ਵੀਰ ਜੀ ਫਿਰ ਇਹ ਜਾ ਕੇ ਟੈਨਸ਼ਨ 'ਚ ਜਾ ਕੇ ਫਿਰ ਇਹਦੀ ਮਾਤਾ ਸੀ, ਬਜ਼ੁਰਗ ਤਾਂ ਪਹਿਲਾਂ ਚੜ੍ਹਾਈ ਕਰ ਗਏ ਸੀ, ਉਹਨਾਂ ਨੇ ਫਿਰ ਤਿੰਨ ਚਾਰ ਸਾਲ ਇਹਨੂੰ ਘਰ ਨਿੰਮ ਨਾਲ ਬੰਨੀ ਵੀ ਰੱਖਿਆ ਸੰਗਲਾਂ ਨਾਲ।
ਠੀਕ ਹੈ ਵੀਰੇ, ਅੱਛਾ ਜੀ,
ਕਮਾਨ ਤਾਂ ਫਿਰ ਹੁੰਦਾ ਹੀ ਹੈ ਵੀ ਬਾਹਰ ਕਿਸੇ ਦੇ ਉਹ ਨਾ ਕੀ ਕਰੇ।
ਜੀ ਵੀਰੇ,
ਤੇ ਉਸ ਤੋਂ ਬਾਅਦ ਜੀ ਫਿਰ ਇਹ ਵਿਚਾਰਾ ਮਾਤਾ ਪੂਰੀ ਹੋ ਗਈ। ਫਿਰ ਵਿਹੜੇ ਦਿਆਂ ਨੇ ਇਹਦੀਆਂ ਦੋ ਹਾਂਜੀ
ਅੱਛਾ ਜੀ।
ਅਠਾਰਾਂ ਪੂਰੀ ਹੋ ਗਈ।
ਉਸ ਤੋਂ ਬਾਅਦ ਇਹ ਪਾਤੜਾਂ ਸ਼ਹਿਰ ਚਲੇ ਗਏ ਜੀ ਤੇ ਇੰਝ ਹੀ ਤੁਰਦੇ ਫਿਰਦਾ ਰਿਹਾ ਜੀ, ਫਿਰ ਘਰੇ ਨਹੀਂ ਸੀ ਜਾਂਦਾ।
ਜੀ ਵੀਰੇ। ਮਤਲਬ ਅਸਲ ਇਹਨੂੰ ਕਿੰਨੇ ਸਾਲ ਹੋ ਗਏ ਵੀਰ ਨੂੰ ਜੀ ਇਦਾਂ ਹੀ ਜਿਹੜਾ ਇਹੀ ਬਿਮਾਰੀ ਦੇ ਨਾਲ?
ਪੰਦਰਾਂ ਸਾਲ ਹੋ ਗਏ ਜੀ।
ਵਾਹਿਗੁਰੂ, ਬਹੁਤ ਸਾਲ ਹੋ ਗਏ, ਪੰਦਰਾਂ ਸਾਲ, ਚੌਦਾਂ ਸਾਲ ਚ ਤਾਂ ਜੀ ਦੇਖੋ ਤੁਸੀਂ ਕਹਿੰਦੇ ਨੇ ਆਪਾਂ ਬਨਵਾਸ ਹੈ ਨਾ, ਜਾਂ ਕਹਿੰਦੇ ਨੇ ਬਾਰਾਂ ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਆ, ਇਹ ਤਾਂ ਫੇਰ ਉਹ ਸਮਾਂ ਵੀ ਲੰਘ ਗਿਆ। ਅਸੀਂ ਕਹਾਵਤ ਪਿੰਡਾਂ ਦੇ ਵਿੱਚ ਆਮ ਸੁਣਦੇ ਰਹੇ ਹਾਂ ਵੀ ਬਾਰਾਂ ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਆ, ਪਰ ਇਸ ਵੀਰ ਲਈ ਤਾਂ ਉਹ ਕਹਾਵਤ ਵੀ ਕ੍ਰਾਸ ਕਰ ਗਈ। ਪੰਦਰਾਂ ਸਾਲ ਹੋ ਗਏ ਇਸ ਵੀਰ ਨੂੰ ਉਸ ਦਿਮਾਗੀ ਬਿਮਾਰੀ ਨਾਲ ਪੀੜਤ। ਪਰ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਹੋ ਕੀ ਰਿਹਾ ਜੀ? ਅਸਲ ਸਾਡੇ ਇਹ ਵੀਰ ਇੰਨਾ ਛੋਟਾ ਦਿਮਾਗ ਸਾਡਾ ਕਦ ਤੋਂ ਹੋ ਗਿਆ ਜੀ? ਅਸੀਂ ਇੰਨੇ ਦਲੇਰ ਕਿਸਮ ਦੇ ਵਿਅਕਤੀ, ਸਾਨੂੰ ਜਾਣਿਆ ਜਾਂਦਾ ਦੁਨੀਆ ਦੇ ਵਿੱਚ ਵੀ ਇਹ ਦਲੇਰ ਨੇ ਭਾਈ ਸਿੱਖ, ਤੇ ਦੂਜੇ ਲਈ ਖੜਦੇ ਨੇ ਸਿੱਖ, ਤੇ ਦੂਜੇ ਲਈ ਸਾਡੇ ਪੰਜਾਬੀ ਵੀਰ ਖੜਦੇ ਨੇ। ਪਰ ਸਾਡਾ ਇੰਨਾ ਛੋਟਾ ਦਿਮਾਗ ਹੋ ਗਿਆ, ਅਸੀਂ ਘਰ ਦੇ ਵਿੱਚ ਜਿਹੜੀ ਮੌਤ ਹੁੰਦੀ ਆ ਉਹਨੂੰ ਵੀ ਸਹਾਰ ਨਹੀਂ ਪਾਉਂਦੇ। ਅਸੀਂ ਘਰ ਦੇ ਵਿੱਚ ਜੇ ਜੀਵਨ ਸਾਥੀ ਛੱਡ ਕੇ ਜਾਂਦਾ ਉਹਨੂੰ ਵੀ ਸਹਾਰ ਨਹੀਂ ਪਾਉਂਦੇ। ਪਤਾ ਨਹੀਂ ਇੱਥੇ ਕੀ ਆ, ਕਿਉਂਕਿ ਇੱਥੇ ਸਾਨੂੰ ਗੁਰੂ ਮਹਾਰਾਜ ਦਾ ਨਾਮ ਵਸਾਉਣਾ ਪਊਗਾ ਜਿਹੜਾ ਸਾਨੂੰ ਤਾਕਤ ਦਊਗਾ। ਜੇ ਕੋਈ ਜ਼ਿੰਦਗੀ ਦੇ ਵਿੱਚ ਘਟਨਾ ਵਾਪਰਦੀ ਆ ਤਾਂ ਸਾਨੂੰ ਗੁਰੂ ਮਹਾਰਾਜ ਦਾ ਨਾਮ ਹੀ ਉਹ ਤਾਕਤ ਦਊਗਾ ਜਿਹਦੇ ਨਾਲ ਅਸੀਂ ਠੀਕ ਰਹਿ ਸਕਾਂਗੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਔਰ ਵੀਰ ਹੋਣੀ ਆਏ ਨੇ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਤੁਸੀਂ ਸਾਰੇ ਪਿੰਡ ਵਾਸੀ ਵੀਰੇ?
ਹਾਂ, ਪਿੰਡ ਵਾਸੀ ਹਾਂ ਜੀ।
ਹਾਂਜੀ, ਬਲਵਿੰਦਰ ਸਿੰਘ।
ਠੀਕ ਹੈ, ਮਤਲਬ ਕੋਈ ਰਿਸ਼ਤੇਦਾਰ ਵੀਰ ਕੋਈ?
ਨਹੀਂ ਨਹੀਂ, ਰਿਸ਼ਤੇਦਾਰ
ਅੱਛਾ
ਗੁਰਦੁਆਰਾ ਸਾਹਿਬ ਦੀ ਕਮੇਟੀ ਪ੍ਰਧਾਨ
ਕੋਈ ਨਹੀਂ ਹੈਗਾ ਜੀ, ਕਮੇਟੀ ਕੋਲ ਹੈ ਜੀ।
ਅੱਛਾ
ਨੇ ਜੀ ਸਾਡੇ,
ਹਾਂ, ਇਹ ਪ੍ਰਧਾਨ ਨੇ ਬਲਵਿੰਦਰ ਸਿੰਘ ਜੀ, ਅਸੀਂ ਸਾਰੇ ਮੈਂਬਰ ਹਾਂ ਜੀ।
ਅੱਛਾ, ਪਿੰਡ ਦੇ, ਠੀਕ ਹੈ, ਠੀਕ ਹੈ ਜੀ। ਅੱਛਾ ਵੀਰੇ, ਮਤਲਬ ਇਹਦੇ ਰਿਸ਼ਤੇਦਾਰ ਭੈਣ ਭਰਾ ਕਿਸੇ ਨੂੰ ਤੁਸੀਂ ਕਿਹਾ ਨਹੀਂ ਜੀ ਵੀ ਮਤਲਬ ਇਹਦੀ ਮਦਦ ਕਰੋ ਜੀ?
ਇਹਦੀਆਂ ਭਰਜਾਈਆਂ ਜੀ, ਉਹਨਾਂ ਆਪ ਦਾ ਗੁਜ਼ਾਰਾ ਮਸਾਂ ਕਰਦੇ ਆ ਜੀ,
ਠੀਕ ਹੈ ਵੀਰੇ,
ਮਸਾਂ ਕਰਦੀਆਂ ਨੇ। ਹਾਂਜੀ
ਉਹ ਉਹ ਸਾਹਮਣੇ
ਠੀਕ ਹੈ ਵੀਰੇ,
ਹਾਂ, ਦੋਨੇ ਵਿਚਾਰੀਆਂ ਘਰ ਪਿੰਡ ਹੀ ਹੁੰਦੀਆਂ ਨੇ ਜੀ।
ਪਿੰਡ ਹੀ ਹੁੰਦੇ।
ਠੀਕ ਹੈ ਵੀਰੇ,
ਹਾਂਜੀ, ਆਪਣਾ ਗੁਜ਼ਾਰਾ ਮਸਾਂ ਹੀ ਕਰਦੀਆਂ ਨੇ ਜੀ।
ਜ਼ਮੀਨ ਜਾਇਦਾਦ ਤਾਂ ਰਹੀ ਨਹੀਂ ਜੀ, ਆਪਣੇ ਬੱਚੇ ਮਸਾਂ ਪਾਲਦੇ।
ਠੀਕ ਹੈ ਵੀਰੇ।
ਹੂੰ
ਮਤਲਬ ਇਹ ਬੰਦਾ ਵੀਹ ਵੀਹ ਕਿੱਲਿਆਂ ਦੀ ਖੇਤੀ ਕਰਨ ਵਾਲਾ ਇਨਸਾਨ ਆ।
ਕਰਦਾ। ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣਾ।
ਅੱਜ ਤੁਸੀਂ ਦੇਖੋ ਵੀਹ ਰੁਪਏ ਨਹੀਂ ਹੈਗੇ ਜੇਬ ਦੇ ਵਿੱਚ। ਅੱਜ ਆ ਹਾਲਾਤਾਂ 'ਚ ਆ ਵੀਰ ਹੋਣੀ ਟੈਂਪੂ ਦੇ ਵਿੱਚ, ਜਿਹੜਾ ਟੈਂਪੂ ਟਰੈਵਲ ਦੇ ਵਿੱਚ ਆ ਚਾਰ ਸੌ ਸੱਤ ਕਿਹੜੀ ਆ ਮਹਿੰਦਰਾ ਦੇ ਵਿੱਚ ਜਿਹੜਾ ਵੀਰ ਨੂੰ ਬੰਦ ਕਰਕੇ ਲੈ ਕੇ ਆਏ ਨੇ, ਕਿਉਂਕਿ ਮੰਗ ਮੰਗ ਕੇ ਬਹੁਤ ਵੀਰ ਪਾਤੜਾਂ ਏਰੀਏ 'ਚ, ਭਵਾਨੀਗੜ੍ਹ ਵੀ ਇੱਕ ਦਿਨ ਹਨਾ ਹੀ ਫਿਰਦਾ ਸੀ ਜੀ ਇਹ, ਹਨਾ ਜੀ। ਤੇ ਹੋਰ ਇਹਦੇ ਬਾਰੇ ਤੁਸੀਂ ਦੱਸਣਾ ਚਾਹੁੰਦੇ ਹੋ ਵੀਰ ਬਾਰੇ, ਜਰਨੈਲ ਸਿੰਘ ਬਾਰੇ?
ਬਸ ਇਹਦੇ ਬਾਰੇ ਸਾਨੂੰ ਤਾਂ ਇੰਨੀ ਪਤਾ ਜੀ ਵੀ ਅਠਾਰਾਂ ਵੀਹ ਸਾਲ ਪਹਿਲਾਂ ਆਏ ਸਨ ਇੱਥੇ, ਵੀ ਚੰਗੇ ਚੜ੍ਹਦੀ ਕਲਾ 'ਚ ਸਨ ਸਿੰਘ ਇਹ, ਡਾਢਾ ਪ੍ਰਕਾਸ਼ ਸੀ ਜੀ, ਐਨ ਪਰਮਾਤਮਾ ਦੀ ਕਿਰਪਾ ਸੀ ਵੀ ਪਰਮਾਤਮਾ ਰੰਗ ਕੀ ਹੋਇਆ ਜੀ ਸਾਰਾ ਕੁਝ
ਦੋ ਹਜ਼ਾਰ
ਇਹ ਵੀਰ ਜੀ ਘਰ ਘਰ ਗਏ ਸਨ ਉਹਨਾਂ।
ਕਰ ਗਏ ਜੀ।
ਅੱਛਾ ਜੀ,
ਦੋ ਤਿੰਨ ਦੋ ਹਜ਼ਾਰ ਤਿੰਨ 'ਚ ਆਏ ਨੇ ਜੀ ਹਰਿਆਣੇ ਚੋਂ, ਬਬੈਨ ਪਿੰਡ, ਕੁ- ਕੁਰੂਕਸ਼ੇਤਰ ਜ਼ਿਲ੍ਹਾ ਜੀ।
ਜੀ ਠੀਕ ਹੈ ਜੀ,
ਤੇ ਉਸ ਤੋਂ ਬਾਅਦ ਇੱਕੀ ਸਾਲ ਤੋਂ ਸਾਡੇ ਪਿੰਡ ਹੈ ਜੀ।
ਵਾਹਿਗੁਰੂ।
ਤੇ ਉਦੋਂ ਦੋ ਹਜ਼ਾਰ ਤਿੰਨ ਚ ਇਹਨਾਂ ਦਾ ਵੱਡਾ ਐਕਸਪਾਇਰ ਹੋ ਗਿਆ ਸੀ ਭਰਾ ਜੀ, ਉਹ ਤਾਂ ਉੱਥੇ ਹੀ ਹੋ ਗਿਆ ਸੀ।
ਭਰਾ ਜੀ। ਇਹ ਉਹਦਾ ਹੀ ਸਦਮਾ ਲੈ ਗਿਆ ਜੀ ਅਸਲ।
ਨਹੀਂ, ਉਦੋਂ ਬਾਅਦ ਤਾਂ ਠੀਕ ਸੀ, ਇੱਥੇ ਆਇਆ ਸੀ ਤੇ ਇੱਥੇ ਇਹਦਾ ਰਿਸ਼ਤਾ ਵੀ ਹੋਇਆ ਜੀ।
ਇੱਥੇ ਰਿਸ਼ਤਾ ਵੀ ਹੋਇਆ ਕਿਤੇ ਜੀ।
ਰਿਸ਼ਤਾ ਹੋਣ ਤੋਂ ਬਾਅਦ ਇਹਨਾਂ ਦਾ ਦਿਮਾਗੀ ਟੈਨਸ਼ਨ ਹੋ ਗਈ ਜੀ, ਉਹ ਵੀ ਜਵਾਬ ਹੋ ਗਿਆ ਜੀ।
ਹਾਂਜੀ ਹਾਂਜੀ
ਤੇ ਫਿਰ ਇਹਦਾ ਜਿਹੜਾ ਦੂਜਾ ਭਰਾ ਹੈ ਜੀ, ਉਹ ਮੇਰੇ ਖਿਆਲ 'ਚ ਬਾਰਾਂ 'ਚ ਐਕਸਪਾਇਰ ਹੋਇਆ ਜੀ।
ਅੱਛਾ ਜੀ।
ਤੇ ਇਹਦੇ ਬਾ ਪਿਤਾ ਜੀ ਵੀ ਸ਼ਾਇਦ ਅੱਠ 'ਚ ਐਕਸਪਾਇਰ ਹੋਇਆ ਤੇ ਮਾਤਾ ਜੀ ਅਠਾਰਾਂ 'ਚ ਐਕਸਪਾਇਰ ਹੋਇਆ।
ਅਸਲ ਜਦੋਂ ਇੰਨੀਆਂ ਮੌਤਾਂ ਘਰ 'ਚ ਹੋ ਗਈਆਂ, ਅਸਲ ਨਾਲ ਜਿਹੜਾ ਮੇਲ ਬੰਦਾ ਹੁੰਦਾ ਇਹ ਨਾ ਇੱਥੋਂ ਬੜਾ ਸੌਫਟ ਹੁੰਦਾ ਜੀ।
ਹਾਂਜੀ ਹਾਂਜੀ
ਬੇਸ਼ੱਕ ਦਲੇਰ ਆ, ਜਿੱਥੇ ਮਰਜ਼ੀ ਉਡਾ ਦਿਓ, ਬੰਦਾ ਕਿਰਪਾਨਾਂ ਚਲਾਉਣ ਨੂੰ ਤਿਆਰ ਆ, ਲੜਨ ਨੂੰ ਹਰ ਇੱਕ, ਪਰ ਕਿਤੇ ਨਾ ਕਿਤੇ ਪਰਿਵਾਰਕ ਪੱਖ ਤੇ ਨਾ ਬਹੁਤ ਕਮਜ਼ੋਰ ਆ ਇਨਸਾਨ ਜੀ।
ਤਿਆਰ ਹੈ ਜੀ।
ਹਾਂਜੀ ਜੀ ਵੀਰੇ।
ਬਾਰਾਂ ਤੱਕ ਤਾਂ ਇਹ ਡੰਗਰ ਸਾਂਭਦਾ ਸੀ, ਆਪਣੇ ਪੱਠੇ ਵੀ ਲੈ ਕੇ ਆਉਂਦਾ ਸੀ।
ਚੰਗਾ ਟਰੈਕਟਰ ਸੀ ਯਾਰ, ਸੱਤ ਸੌ ਪੈਂਤੀ ਟਰੈਕਟਰ ਸੀ,
ਅੱਛਾ ਜੀ।
ਉਦੋਂ ਪਹਿਲਾਂ ਖੇਤੀ ਕਰਦਾ ਸੀ ਜੀ, ਜਦੋਂ ਜ਼ਮੀਨ ਵਿਕੀ ਉਸ ਤੋਂ ਬਾਅਦ ਡੰਗਰ ਸਾਂਭਦਾ ਸੀ, ਪੱਠੇ ਵੀ ਲੈ ਕੇ ਪਾਉਂਦਾ ਰਿਹਾ ਤੇ ਉਸ ਤੋਂ ਬਾਅਦ ਇਹ ਹੁਣ।
ਨਵਾਂ ਟਰੈਕਟਰ
ਗੁਰੂ ਸਾਹਿਬ ਦੇ ਰੰਗ ਜੀ।
ਬੜਾ ਡਰਨਾ ਚਾਹੀਦਾ ਪਰਮਾਤਮਾ ਵੀ, ਹੈ ਨਾ ਜੀ।
ਇਹ ਤਾਂ ਆਪ ਕਦੇ ਕਦੇ, ਹਾਂਜੀ ਵੀਰੇ, ਕੁਛ ਨਹੀਂ ਪਤਾ ਕਿਹੜੇ ਇਨਸਾਨ ਨੂੰ ਵੀਰੇ ਇਦਾਂ ਦੇ ਟੈਂਪੂ 'ਚ ਬੈਠਣਾ ਪੈ ਜਾਵੇ, ਹਨਾ, pal kharoud ਵਰਗੇ ਨੂੰ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇਹ ਤਾਂ ਵੀਰੇ ਮਹਾਰਾਜ ਦੇ ਹੱਥ ਆ ਨਾ, ਸੱਚੇ ਪਾਤਸ਼ਾਹ ਵਾਹਿਗੁਰੂ ਦੇ। ਅਸੀਂ ਸੰਗਤਾਂ ਨੂੰ ਕਹਾਂਗੇ ਜੀ, ਤੁਸੀਂ ਜ਼ਰੂਰ ਇਸ ਵੀਰ ਲਈ, ਜਰਨੈਲ ਸਿੰਘ ਵੀਰ ਲਈ ਅਰਦਾਸ ਕਰਿਓ ਤਾਂ ਜੋ ਆਪਾਂ ਇਸ ਵੀਰ ਨੂੰ ਠੀਕ ਕਰ ਸਕੀਏ ਔਰ ਠੀਕ ਕਰਕੇ ਇਹਨੂੰ ਤੰਦਰੁਸਤ ਕਰਕੇ ਨੇ ਦੁਬਾਰਾ ਦੇਖੋ ਕੇਸ ਦਾੜਾ ਤਾਂ ਜੇ ਇਸ ਇਨਸਾਨ ਨੇ ਰੱਖਿਆ ਸੀਗਾ, ਸਿੱਖੀ ਨੂੰ ਪਿਆਰ ਕਰਨ ਵਾਲਾ ਇਨਸਾਨ ਆ, ਤੇ ਦੁਬਾਰਾ ਕੇਸ ਦਾੜਾ ਇਸ ਵੀਰ ਦੇ ਆਪਾਂ ਨਹੀਂ ਕਦੇ ਕਟਾਵਾਂਗੇ। ਆਪ ਜੀ ਨੂੰ ਪਤਾ ਪਹਿਲਾਂ ਵੀ ਆਪ ਜੀ ਜਿਹੜੇ ਵੀਰਾਂ ਨੂੰ ਦੇਖਦੇ ਹੋ, ਕੋਸ਼ਿਸ਼ ਹੁੰਦੀ ਹੈ ਵੀ ਜਿਹੜੇ ਵੀਰ ਰੱਖ ਸਕਦੇ ਨੇ ਉਹ ਆਪਣਾ ਸਿੱਖੀ ਨੂੰ ਸਾਂਭਣ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਇਹਨਾਂ ਦੇ, ਇਹਨਾਂ ਨੂੰ ਇੰਨਾ ਤੰਦਰੁਸਤ ਕਰ ਦੇਣ ਵੀ ਇੱਕ ਦਿਨ ਅੰਮ੍ਰਿਤ ਵੀ ਛਕਣ, ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਰਹਿਣ। ਜਿਹੜਾ ਵੀ ਜਿਹੜੇ ਵੀ ਕਿਸੇ ਵੀ ਕੌਮ ਦਾ ਇਨਸਾਨ ਆ, ਉਹ ਆਪਣੇ ਆਪਣੇ ਧਰਮ 'ਚ ਪੱਕਾ ਹੋਵੇ, ਹਨਾ। ਸਾਡੀ ਤਾਂ ਇਹੀ ਕੋਸ਼ਿਸ਼ ਆ, ਗੁਰੂ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ। ਪਰ ਇੱਧਰ ਇੱਕ ਤੁਹਾਨੂੰ ਮੰਦਿਰ ਦਿਖ ਰਿਹਾ, ਇਹ ਉਹ ਮੰਦਿਰ ਆ ਜਿਹੜਾ ਇਨਸਾਨੀਅਤ ਲਈ ਜਾਣਿਆ ਜਾਂਦਾ। ਇੱਥੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ, ਜਿਹੜਾ ਇਨਸਾਨੀਅਤ ਲਈ ਰੱਬੀ ਰੂਹਾਂ ਇੱਥੇ ਰਹਿ ਰਹੀਆਂ ਨੇ। ਇਹ ਸਾਡੇ ਲਈ ਮੰਦਿਰ ਆ ਜੀ ਇੱਕ, ਇੱਥੇ ਇਨਸਾਨੀਅਤ ਦਾ ਮੰਦਿਰ ਆ ਜੀ। ਇੱਥੇ ਜਿਹੜੇ ਦੁਖੀ ਇਨਸਾਨ ਨੇ ਉਹਨਾਂ ਨੂੰ ਘਰ ਮਿਲ ਰਿਹਾ। ਸੱਚੇ ਪਾਤਸ਼ਾਹ ਵਾਹਿਗੁਰੂ ਇੱਕ ਦਿਨ ਐਸੀ ਕਿਰਪਾ ਕਰਨਗੇ ਵੀ ਇਸ ਮੰਦਿਰ ਨੂੰ ਹੋਰ ਲੋੜਵੰਦਾਂ ਲਈ ਵੱਡਾ ਬਣਾਉਣਗੇ ਤਾਂ ਜੋ ਆਪਾਂ ਹੋਰ ਲੋੜਵੰਦਾਂ ਨੂੰ ਲਿਆ ਕੇ ਉਹਨਾਂ ਦੀ ਮਦਦ ਕਰ ਸਕੀਏ ਜੀ। ਔਰ ਇਹ ਵੀਰ ਹੋਣੀ ਆਏ ਨੇ, ਸਾਰੇ ਵੀਰ ਹੋਣੀ, ਧੰਨਵਾਦ ਹੈ ਇਹਨਾਂ ਵੀਰਾਂ ਦਾ, ਇਸ ਵੀਰ ਲਈ ਸਮਾਂ ਕੱਢਿਆ, ਕਿਉਂਕਿ ਅੱਜ ਦੇ ਸਮੇਂ 'ਚ ਇਨਸਾਨ ਕਹਿੰਦਾ ਬਾਈ ਯਾਰ ਮੇਰੇ ਕੋਲੇ ਟਾਈਮ ਨਹੀਂ ਹੈਗਾ ਦੂਜੇ ਲਈ। ਪਰ ਧੰਨਵਾਦ ਆ ਜਿਹੜੇ ਤੁਸੀਂ ਵੀਰ ਭੈਣ ਭਰਾ ਸਾਨੂੰ ਸਪੋਰਟ ਕਰਦੇ ਹੋ, ਇੱਥੇ ਆਉਂਦੇ ਹੋ, ਐਪਰੀਸ਼ੀਏਟ ਕਰਦੇ ਹੋ, ਐਦਾਂ ਦੇ ਵੀਰਾਂ ਲਈ ਤੁਸੀਂ ਸਾਨੂੰ ਦੱਸਦੇ ਹੋ। ਹੋਰ ਜਿੰਨੇ ਵੀਰ ਵੀਡੀਓਜ਼ ਭੇਜਦੇ ਨੇ, ਕੋਸ਼ਿਸ਼ ਆਪਾਂ ਸਮੇਂ-ਸਮੇਂ ਤੇ ਕੋਈ ਅੱਜ, ਕੋਈ ਕੱਲ੍ਹ, ਕੋਈ ਪਰਸੋਂ, ਕੋਈ ਚੌਥੇ, ਕੋਈ ਮਹੀਨੇ ਨੂੰ, ਕੋਈ ਦੋ ਮਹੀਨੇ ਨੂੰ ਆਪਾਂ ਹੌਲੀ-ਹੌਲੀ ਲਿਆਉਂਦੇ ਜਾਵਾਂਗੇ ਜੀ। ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤ ਰੱਖਣ, ਕਦੇ pal kharoud ਨੂੰ ਕੋਈ ਬੰਦਾ ਹੀ ਨਾ ਲਿਆਉਣਾ ਪਵੇ ਚੱਕ ਕੇ ਸੜਕਾਂ ਤੋਂ। pal kharoud ਵੀ ਵਿਹਲਾ ਹੋ ਜੇ, ਸਤਪਾਲ ਸਿੰਘ ਆਪਣਾ ਇੱਥੇ ਸੇਵਾ ਕਰੇ ਪਰ ਵਿਹਲਾ ਹੋ ਜਾਵੇ ਜੀ, ਇਹ ਸਾਰੇ ਵੀਰ ਤੰਦਰੁਸਤ ਹੋ ਕੇ ਆਪਣੇ ਘਰ ਚੱਲ ਜਾਣ। ਮਹਾਰਾਜ ਇਹੋ ਜਿਹੀ ਕਿਰਪਾ ਕਰਨ। ਤੁਹਾਡਾ ਤਹਿ ਦਿਲੋਂ ਧੰਨਵਾਦ ਭੈਣ ਭਰਾਵਾਂ ਦਾ। ਤੁਹਾਡੀ ਇੱਕ ਇੱਕ ਭੇਜੀ ਇੱਟ ਦੇ ਉੱਪਰ ਇਸ ਟਾਈਮ ਅਸੀਂ ਖੜ੍ਹੇ ਹਾਂ। ਤੁਹਾਡੇ ਵੱਲੋਂ ਭੇਜੀ ਇੱਕ ਇੱਕ ਚੀਜ਼ ਇੱਥੇ ਵਰਤੀ ਜਾਂਦੀ ਆ। ਤੁਹਾਡੇ ਵੱਲੋਂ ਦਸਵੰਧ ਦੇ ਨਾਲ ਇਹ ਘਰ ਤੁਸੀਂ ਬਣਾਇਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਅੱਗੇ ਵੀ ਮਟੀਰੀਅਲ ਦੀ ਜ਼ਰੂਰ ਸੇਵਾ ਕਰੋ, ਕੋਈ ਰੇਤਾ, ਕੋਈ ਬਜਰੀ, ਕੋਈ ਸੀਮੈਂਟ, ਚਾਹੇ ਤੁਸੀਂ ਇੱਕ ਥੈਲਾ ਭੇਜੋ ਚਾਹੇ ਦੋ। ਅਸੀਂ ਇਹ ਚਾਹੁੰਦੇ ਹਾਂ ਵੀ ਸਾਰੀਆਂ ਸੰਗਤਾਂ ਦੀ ਕਿਰਤ ਕਮਾਈ ਦੇ ਵਿੱਚੋਂ ਜਿਹੜਾ ਦੋ ਦੋ ਥੈਲੇ ਇਕੱਠੇ ਕਰਕੇ ਇਸ ਘਰ ਨੂੰ ਬਣਾਇਆ ਜਾਵੇ, ਤਾਂ ਜੋ ਇੱਥੇ ਪਿਆਰ, ਮੁਹੱਬਤ, ਪੋਜ਼ਿਟਿਵਿਟੀ ਆ ਸਕੇ। ਧੰਨਵਾਦ ਜੀ, ਹੱਸਦੇ ਵਸਦੇ ਰਹੋ। ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਕਿਉਂਕਿ ਹੋਰ ਚੰਗੀਆਂ ਵੀਡੀਓ, ਕਿਉਂਕਿ ਇਹ ਨੈਗੇਟਿਵਿਟੀ ਬਥੇਰੀ ਹੈ ਜੀ, ਪਰ ਆਪਾਂ ਨਾ ਜੀ ਚੰਗੀ ਚੀਜ਼ ਨੂੰ ਜਦੋਂ ਸ਼ੇਅਰ ਕਰਾਂਗੇ, ਉਹਦੇ ਨਾਲ ਚੰਗਿਆਈ ਵਧਣੀ। ਆਪਾਂ ਥੋੜ੍ਹਾ ਜਿਹਾ ਚੇਂਜ ਕਰੀਏ ਆਪੋ ਆਪਣੇ ਆਪ ਨੂੰ। ਧੰਨਵਾਦ ਜੀ, ਹੱਸਦੇ ਵਸਦੇ ਰਹੋ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸਾਡਾ ਐਡਰੈਸ ਹੈਗਾ ਜੀ, ਪਟਿਆਲੇ ਤੋਂ ਜਦੋਂ ਭਾਦਸੋਂ ਰੋਡ ਤੇ ਨੂੰ ਆਪਾਂ ਜਾਂਦੇ ਹਾਂ ਤਾਂ ਇੱਕ ਲਾਅ ਯੂਨੀਵਰਸਿਟੀ ਆਉਂਦੀ ਆ। ਲਾਅ ਯੂਨੀਵਰਸਿਟੀ ਦੇ ਬਿਲਕੁਲ ਨਾਲ lachkani ਪਿੰਡ ਆ ਸਾਡਾ, ਪਰ ਸਾਡਾ ਪਿੰਡ ਇੱਕ ਪਾਸੇ ਰਹਿ ਜਾਂਦਾ ਜੀ, ਦੂਰ ਆ ਥੋੜ੍ਹਾ ਜਿਹਾ। ਇਹ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਆ ਜੀ ਆਸ਼ਰਮ। ਜੇ ਤੁਸੀਂ ਪਿੰਡ ਦਾ ਮੈਪ ਲਾ ਕੇ ਚੱਲੋਗੇ ਤਾਂ ਤੁਹਾਨੂੰ ਬਹੁਤ ਗਲਤ ਪਿੰਡਾਂ 'ਚ ਨੂੰ ਲੈ ਜਾਂਦਾ ਜੀ। ਬੜੀ ਸੰਗਤ ਹੈਰਾਨ ਹੁੰਦੀ ਆ ਡੇਲੀ। ਦੋ ਚਾਰ ਵੀਰ ਭਰਾ ਗੱਡੀਆਂ ਵਾਲੇ ਤਾਂ ਕਹਿੰਦੇ ਨੇ ਅਸੀਂ ਹੋਰੇ ਪਾਸੇ ਤੁਰ ਗਏ। ਇਸ ਕਰਕੇ ਆਪ ਜੀ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਰਹਿਣਾ, ਰੋਡ ਦੇ ਉੱਪਰ ਤੁਹਾਨੂੰ ਜਿਹੜਾ ਇਹ ਘਰ ਮਿਲ ਜਾਣਾ, apna farz sewa society। ਧੰਨਵਾਦ ਜੀ, ਹੱਸਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜਾ ਵੀਰੇ ਜਰਨੈਲ।
ਲਾਡੀ, ਲਾਡੀ ਜ਼ਿਆਦਾ ਪੱਕਾ।
ਲਾਡੀ ਵੀਰੇ ਆਜਾ ਵੀਰੇ, ਆਜਾ ਵੀਰੇ ਲਾਡੀ, ਆਜੋ ਆਜੋ, ਜੋੜੇ ਪਾ ਲਓ, ਆਜੋ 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 ਆਜੋ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਲਾਡੀ ਵੀਰੇ ਠੀਕ ਹੋ? ਹਾਂ, ਆਜੋ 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 ਆਜੋ। ਇਹ ਥੋੜਾ ਜਿਹਾ ਅੱਜ ਤਾਂ ਸਾਫ਼ ਨੇ ਜੀ ਕੱਪੜੇ, ਤੁਸੀਂ ਨਵਾ ਕੇ ਲੈ ਕੇ ਆਏ ਜੀ?
ਅੱਜ ਨਹੀਂ ਜੀ, ਆਪ ਹੀ ਕਹਿੰਦਾ ਨਾ ਤੋਂ
ਅੱਛਾ, ਕਿਸੇ ਨੇ ਨਵਾਤਾ ਹੋ ਜੀ?
ਪਰਮਾਤਮਾ ਦੀ ਕਿਰਪਾ ਨਾਲ ਨਾ ਉਂਝ
ਨਹੀਂ, ਉਹ ਤਾਂ ਗੁਰੂ ਘਰ
ਹਾਂਜੀ,
ਵੀ ਐਤਕੀ ਵੇਖ ਕੇ ਹੈਰਾਨ ਹੋ ਗਏ ਵੀ ਇਹ ਸਾਫ਼
ਲੱਭਿਆ ਮਸਾਂ ਹੀ।
ਸਾਫ਼ ਆ।
ਐਤਕੀ।
ਕਿਸੇ ਨਾ ਕਿਸੇ ਨੇ ਨਾ ਇਹਦੇ ਉਦੋਂ ਦਾ ਬਹੁਤ ਪਹਿਲਾਂ ਦਾ ਗੰਦਾ ਦੇਖੋ ਤੇਲ ਤੂਲ, ਕਿਸੇ ਨਾ ਕਿਸੇ ਨੇ ਇਹਦੀ ਜਿਹੜੀ ਸਾਂਭ ਸੰਭਾਲ ਕੀਤੀ ਹੈ ਜੀ ਉੱਥੇ।
ਹਾਂਜੀ ਹਾਂਜੀ ਹਾਂਜੀ।
ਕਈ ਕਈ ਵਾਰੀ ਗੁਰੂ ਗੁਰੂ ਘਰ ਜਾ ਕੇ ਉੱਥੇ ਬਾਥਰੂਮ 'ਚ ਮਾੜਾ ਮੋਟਾ
ਅਸੀਂ ਤਾਂ ਬਾਬਾ ਜੀ ਦੋ ਤਿੰਨ ਘੰਟੇ ਲੱਗ ਕੇ ਲੱਭਿਆ ਸਾਨੂੰ, ਦੋ ਤਿੰਨ
ਜੀ ਵੀਰੇ ਜੀ, ਆ ਜਾ ਲਾਡੀ ਵੀਰੇ,
ਛੇ ਮਹੀਨੇ ਤੱਕ ਮਸਾਂ ਲੱਭਿਆ।
ਘੰਟੇ ਲੱਗ ਗਏ ਜੀ।
ਆਜੋ ਵੀਰੇ, ਆਜੋ ਆਜੋ ਆਜੋ। ਤੁਹਾਨੂੰ ਮਹਾਰਾਜ ਤਾਕਤ ਦੇਣ, ਤੁਸੀਂ ਲੈ ਕੇ ਆਏ ਇਸ ਵੀਰ ਨੂੰ, ਸੱਚੇ ਪਾਤਸ਼ਾਹ ਵਾਹਿਗੁਰੂ। ਲਾਡੀ ਵੀਰੇ ਆਜੋ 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 ਆਜੋ। ਇਹ ਤਾਂ ਨਾ ਜੀ ਬਹੁਤ ਹਾਲਾਤ ਤਰਸਯੋਗ ਸੀਗੇ ਜੀ। ਇਹ ਤਾਂ ਕਿਸੇ ਗੁਰੂ ਦੇ ਪਿਆਰੇ ਨੇ ਨਾ ਸੜਕ ਤੇ ਕੋਈ ਨਾ ਕੋਈ ਸੇਵਾ ਲਾਈ ਆ। ਦੇਖੋ ਤੇਲ ਔਰ ਬਾਲਾਂ ਨੂੰ ਸਾਂਭ ਸੰਭਾਲ ਕੀਤੀ ਵੀ ਆ, ਨਹੀਂ ਤਾਂ ਬਹੁਤ ਬੁਰੇ ਹਾਲਾਤ ਸੀਗੇ ਜੀ। ਪੁਰਾਣੀਆਂ ਵੀਡੀਓਜ਼ ਅਸੀਂ ਲੱਭ ਕੇ ਨਾ ਨਾਲ ਅਟੈਚ ਕਰਾਂਗੇ ਜੀ, ਜਿਹੜੇ ਵੀਰ ਉਹਨਾਂ ਨੇ ਸਾਨੂੰ ਭੇਜੀਆਂ ਵੀ ਨੇ। ਬਹੁਤ ਬੁਰੇ ਹਾਲਾਤ ਸੀ, ਵੀਰ ਉਹਨੇ ਕੰਬਲੀਆਂ ਜਿਹੀਆਂ ਪਾ ਰੱਖਣੀਆਂ, ਸੜਕਾਂ ਤੇ ਫਿਰੀ ਜਾਣਾ। ਭਵਾਨੀਗੜ੍ਹ ਤੋਂ ਇੱਕ ਦਿਨ ਵੀਡੀਓ ਆ ਰਹੀ ਸੀ, ਬਹੁਤ ਵੀਰਾਂ ਨੇ ਭੇਜੀ ਇਸ ਵੀਰ ਦੀ। ਆਜੋ ਲਾਡੀ ਵੀਰੇ, ਆਜੋ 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 ਆਜੋ। ਵਾਹਿਗੁਰੂ ਵਾਹਿਗੁਰੂ। ਅੱਛਾ ਜੀ, ਵੀਰ ਉਹਨਾਂ ਨੇ ਦੱਸਿਆ ਜੀ ਇੰਗਲਿਸ਼ ਦੇ ਵਿੱਚ ਅਖਬਾਰ ਪੜ੍ਹਦਾ ਜੀ, ਪੜ੍ਹਿਆ ਲਿਖਿਆ ਵਿਅਕਤੀ ਆ ਜੀ ਜਰਨੈਲ ਸਿੰਘ ਲਾਡੀ। ਗੁਰੂ ਸਾਹਿਬ ਕਿਰਪਾ ਕਰਨ, ਇਹਨੂੰ ਤੰਦਰੁਸਤੀ ਦੇਣ ਔਰ ਇਹ ਦੁਬਾਰਾ ਤੋਂ ਆਪਣੇ ਪੈਰਾਂ ਤੇ ਖੜਾ ਹੋ ਕੇ ਆਪਣੇ ਪਰਿਵਾਰ ਨੂੰ ਚਲਾ ਸਕੇ, ਇੱਥੇ ਸੇਵਾ ਕਰ ਸਕੇ, ਸਿੱਖੀ ਨੂੰ ਸਾਂਭ ਸਕੇ ਜੀ। ਧੰਨਵਾਦ, ਹੱਸਦੇ ਵਸਦੇ ਰਹੋ ਜੀ। ਲਾਡੀ ਵੀਰੇ ਆਜੋ।